ਗਰੀਬਾਂ ਦੇ ਮੁੱਦੇ ਹੋਣ, ਕਿਸਾਨਾਂ ਦੇ ਹੋਣ, ਬਹੁਤ ਵੱਡੇ ਪੱਧਰ ਤੇ ਸਾਥ ਦਿੱਤਾ ਸੀ ਲੋਕਾਂ ਨੇ। ਕਿ ਸਾਡੇ ਜਿਹੜੇ ਬਾਰਡਰ ਖੁੱਲ੍ਹਣੇ ਚਾਹੀਦੇ। ਸਭ ਤੋਂ ਪਹਿਲਾਂ ਜੀ ਮੈਂ ਧੰਨਵਾਦ ਕਰਦਾ ਸਾਰੇ ਪੱਤਰਕਾਰ ਭਰਾਵਾਂ ਦਾ, ਭੈਣਾਂ ਦਾ, ਤੇ ਮੇਰੇ ਨਾਲ ਮਾਨ ਸਾਹਿਬ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ Amritsar ਤੋਂ ਜੱਖੂ ਸਾਹਿਬ ਨੇ, ਗੁਰਨੈਬ ਸਿੰਘ ਜੀ ਨੇ, ਪਰਮਿੰਦਰ ਸਿੰਘ ਬਾਲਿਆਂ ਵਾਲੀ ਜੀ, ਹਰਜਿੰਦਰ ਸਿੰਘ ਬਿੱਟੂ ਬਠਿੰਡੇ ਤੋਂ, ਕੋਟਲੀ ਸਾਹਿਬ ਬੈਠੇ ਨੇ। ਸੋ ਜਿਵੇਂ ਮਾਨ ਸਾਹਿਬ ਨੇ ਦੱਸਿਆ ਕਿ ਜਿਹੜੇ ਸਾਡੇ ਮੁੱਦੇ ਨੇ, ਘੱਟ ਗਿਣਤੀਆਂ ਦੇ ਹੋਣ ਜਾਂ ਸਿੱਖਾਂ ਦੇ ਹੋਣ ਜਾਂ ਪੰਜਾਬ ਦੇ ਮੁੱਦੇ ਹੋਣ, ਗਰੀਬਾਂ ਦੇ ਮੁੱਦੇ ਹੋਣ, ਕਿਸਾਨਾਂ ਦੇ ਹੋਣ, ਵਪਾਰੀਆਂ ਦੇ ਹੋਣ, ਜੋ ਵੀ ਮੁੱਦੇ ਨੇ ਪੰਜਾਬ ਦੇ, ਉਹਨਾਂ ਮੁੱਦਿਆਂ ਨੂੰ ਲੈ ਕੇ ਲਗਾਤਾਰ ਜਿਸ ਤਰ੍ਹਾਂ ਮਾਨ ਸਾਹਿਬ ਵੀ ਪਾਰਲੀਮੈਂਟ ਦੇ ਵਿੱਚ ਆਵਾਜ਼ ਚੱਕਦੇ ਆ ਰਹੇ ਨੇ। ਸੋ ਅਸੀਂ ਪੰਜਾਬ ਪੱਧਰ ਦੇ ਵਿੱਚ ਲੜਾਈ ਲੜਦੇ ਆ ਰਹੇ ਹਾਂ। ਮੌੜ ਦੇ ਵਿੱਚ ਮੈਂ ਆਜ਼ਾਦ ਤੌਰ ਦੇ ਉੱਤੇ ਚੋਣ ਲੜੀ ਸੀ, ਉਨੱਤੀ ਹਜ਼ਾਰ ਦੇ ਕਰੀਬ ਉਦੋਂ ਵੋਟ ਪਈ ਸੀ। ਜਿਹੜੀਆਂ ਸਥਾਪਿਤ ਧਿਰਾਂ ਸੀਗੀਆਂ, ਸ਼੍ਰੋਮਣੀ ਅਕਾਲੀ ਦਲ ਬਾਦਲ ਜਾਂ ਕਾਂਗਰਸ, ਉਹ ਵੀਹ ਹਜ਼ਾਰ ਤੇ ਜਾਂ ਪੰਦਰਾਂ ਤੇ ਰਹਿ ਗਏ ਸੀਗੇ। ਬਹੁਤ ਵੱਡੇ ਪੱਧਰ ਤੇ ਸਾਥ ਦਿੱਤਾ ਸੀ ਲੋਕਾਂ ਨੇ। ਅੱਜ ਵੀ ਸਾਡੇ ਉਹੀ ਮੁੱਦੇ ਨੇ, ਉਸੇ ਤੇ ਲੜ ਰਹੇ ਹਾਂ। ਹਾਲਾਂਕਿ ਅੱਜ ਵੀ ਬਹੁਤ ਧਿਰਾਂ ਐਸੀਆਂ ਹੈਗੀਆਂ ਜਿਹੜੀਆਂ ਚਾਰ ਚੁਫੇਰੋਂ ਦੋਨੇ ਹੱਥੀਂ ਜ਼ੋਰ ਲਾਉਂਦੀਆਂ ਸੀ ਕਿ ਤੁਸੀਂ ਸਾਡੇ ਨਾਲ ਹੱਥ ਮਿਲਾਓ, ਸਾਡੀ ਪਾਰਟੀ ਵੱਲੋਂ ਲੜ ਸਕਦੇ ਆ। ਮੈਂ ਕਿਹਾ ਨਹੀਂ, ਤੁਸੀਂ ਹਮੇਸ਼ਾ ਅਹੁਦਿਆਂ ਦੀ ਪ੍ਰਾਪਤੀ ਲਈ ਜਾਂ ਸਿਆਸੀ ਲਾਹਾ ਲੈਣ ਲਈ ਜਾਂ ਕੋਈ ਆਰਥਿਕ ਲਾਹਾ ਲੈਣ ਦੇ ਲਈ ਪੰਜਾਬ ਦੇ ਹੱਕ ਵੇਚੇ ਨੇ। ਸਾਡੇ ਮੁੱਦੇ ਲਗਾਤਾਰ ਉਹੀ ਨੇ ਜਿਹੜੇ ਜਿੱਧਰ ਨੂੰ ਪੰਜਾਬ ਹੁਣ ਵਧ ਰਿਹਾ। ਇਹ ਬੜਾ ਸੋਚਣ ਦਾ ਵਿਸ਼ਾ, ਬੜਾ ਚਿੰਤਾ ਦਾ ਵਿਸ਼ਾ ਕਿ ਜਿਸ ਤਰੀਕੇ ਨਾਲ ਮਾਨ ਸਾਹਿਬ ਨੇ ਵੀ ਲਗਾਤਾਰ ਇਹ ਆਵਾਜ਼ ਬੁਲੰਦ ਕੀਤੀ ਪਾਰਲੀਮੈਂਟ ਦੇ ਵਿੱਚ ਵੀ, ਬਾਹਰ ਵੀ, ਕਿ ਸਾਡੇ ਜਿਹੜੇ ਬਾਰਡਰ ਖੁੱਲ੍ਹਣੇ ਚਾਹੀਦੇ ਆ, ਚਾਹੇ ਉਹ ਹੁਸੈਨੀ ਵਾਲਾ ਬਾਰਡਰ ਹੋਵੇ ਫਿਰੋਜ਼ਪੁਰ ਦਾ, ਚਾਹੇ ਉਹ ਵਾਹਗਾ ਬਾਰਡਰ ਹੋਵੇ। ਅਸੀਂ ਉਹਨਾਂ ਬਾਰਡਰਾਂ ਰਾਹੀਂ ਇਕੱਲਾ ਵਪਾਰ ਨਹੀਂ ਚਾਹੁੰਦੇ, ਅਸੀਂ ਚਾਹੁੰਦੇ ਹਾਂ ਕਿ ਜਿੰਨੇ ਵੀ ਪੰਜਾਬ ਦੇ ਜਾਂ ਭਾਰਤ ਦੇ ਸਿੱਖ ਨੇ ਜਾਂ ਹਿੰਦੂ ਨੇ, ਜਿਨ੍ਹਾਂ ਦੇ ਧਾਰਮਿਕ ਸਥਾਨ ਜਿਹੜੇ ਪਾਕਿਸਤਾਨ ਵਿੱਚ ਰਹਿ ਗਏ ਆ, ਉਹਨਾਂ ਦੇ ਲਈ ਉਹ ਦਰਸ਼ਨ ਕਰ ਸਕਣ। ਉਧਰਲੇ ਜਿਹੜੇ ਮੁਸਲਮਾਨ ਨੇ, ਸਾਡੇ ਭਰਾ ਨੇ, ਜਿੰਨੇ ਵੀ ਉਹਨਾਂ ਦੇ ਇੱਧਰ ਧਾਰਮਿਕ ਸਥਾਨ ਆ, ਉਹਨਾਂ ਦੇ ਦਰਸ਼ਨ ਕਰਨ ਆ ਸਕਣ। ਸਾਡੇ ਬਹੁਤ ਪੁਰਾਤਨ ਜਿਹੜੇ ਸਾਡੇ ਲੋਕ ਨੇ, ਅੱਜ ਵੀ ਉਹ ਯਾਦਾਂ ਜੁੜੀਆਂ ਹੋਈਆਂ ਨੇ। ਜਿਹੜੇ ਬਜ਼ੁਰਗ ਜਿਉਂਦੇ ਆ, ਆਪਣੇ ਪੁਰਾਣੇ ਘਰਾਂ ਨੂੰ ਦੇਖਣਾ ਚਾਹੁੰਦੇ ਆ, ਉਧਰ ਉੱਜੜ ਕੇ ਆਏ, ਉਹ ਇੱਧਰ ਆਉਣਾ ਚਾਹੁੰਦੇ ਆ, ਇਹ ਖੁੱਲ੍ਹਣਾ ਚਾਹੀਦਾ।
ਇਸ ਤੋਂ ਇਲਾਵਾ ਅਸੀਂ ਜਿਹੜੀ ਮੈਂ ਗੱਲ ਹੋਰ ਕਰ ਰਿਹਾ ਕਿ ਪੰਜਾਬ ਦੀ ਸਥਿਤੀ ਬੜੀ ਗੰਭੀਰ ਬਣਦੀ ਜਾਂਦੀ ਆ ਕਿ ਪੰਜਾਬ ਦੇ ਅੰਦਰ ਜਿਹੜੇ ਗੈਰ ਪੰਜਾਬੀ ਨੇ, ਉਹ ਲਗਾਤਾਰ ਆ ਕੇ ਪੰਜਾਬ ਦੇ ਉੱਤੇ ਨੌਕਰੀਆਂ ਹੋਣ, ਸਾਡੇ ਜਿਹੜੇ ਗਰੀਬ ਮਜ਼ਦੂਰ ਨੇ ਉਹਨਾਂ ਦਾ ਰੁਜ਼ਗਾਰ ਹੋਵੇ, ਉਹਨੂੰ ਲਗਾਤਾਰ ਖੋਹਿਆ ਜਾ ਰਿਹਾ। ਚਾਹੇ ਸਾਡੀ ਪੰਜਾਬ ਦੀ ਧਰਤੀ ਹੋਵੇ, ਉਹ ਤੇ ਵੀ ਲਗਾਤਾਰ ਗੈਰ ਪੰਜਾਬੀਆਂ ਦੇ ਕਬਜ਼ੇ ਹੋ ਰਹੇ ਆ। ਰੋਜ਼ ਦੀਆਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੋ ਰਹੀਆਂ ਨੇ। ਚਿੱਟੇ ਦਾ ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕਿਆ ਵੀ ਇੱਥੇ ਮੈਂ ਧੋਬੀਆਣਾ ਬਸਤੀ 'ਚ ਆਇਆ ਸੀਗਾ ਤੇ ਇੱਕ ਇੱਕ ਪਰਿਵਾਰ ਦੇ ਵਿੱਚੋਂ ਦੋ ਦੋ ਤਿੰਨ ਤਿੰਨ ਨੌਜਵਾਨ ਮੁੰਡੇ ਮਰੇ ਆ ਤੇ ਮਾਵਾਂ ਵਿਚਾਰੀਆਂ ਹੱਥਾਂ 'ਚ ਫੋਟੋਆਂ ਲੈ ਕੇ ਰੋਂਦੀਆਂ। ਬਹੁਤ ਵੱਡਾ ਮੁੱਦਾ ਬਠਿੰਡੇ ਦੇ ਅੰਦਰ ਹੀ ਇਹ ਬਣਿਆ ਹੋਇਆ। ਹੈਗੇ ਨੇ ਜਿਹੜੇ ਸਾਡੇ ਲੋਕਲ ਮੁੱਦੇ ਨੇ, ਸ਼ਹਿਰ ਦੇ ਹੋਣ, ਪਿੰਡਾਂ ਦੇ ਹੋਣ। ਤੁਸੀਂ ਦੇਖੋ ਵੀ ਸਾਡੇ ਪਾਣੀ ਦੇ ਹਾਲਾਤ ਦੇਖੋ ਕੀ ਆ ਪੰਜਾਬ ਦੇ ਵਿੱਚ। ਤੁਸੀਂ ਸੋਚਿਆ ਹੋਣਾ ਕਿਸੇ ਨੇ ਵੀ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਹੈ ਤੇ ਸਾਡੇ ਲੋਕਾਂ ਨੂੰ ਪੀਣ ਵਾਲਾ ਪਾਣੀ ਵੀ ਨਹੀਂ ਮਿਲ ਰਿਹਾ। ਮੈਂ ਤਲਵੰਡੀ ਸਾਬੋ ਦੇ ਪਿੰਡਾਂ 'ਚ ਗਿਆ, ਸਰਦੂਲਗੜ੍ਹ ਦੇ ਪਿੰਡਾਂ 'ਚ ਗਿਆ, ਮਾਨਸਾ ਦੇ ਕਈ ਹੋਰ ਪਿੰਡਾਂ 'ਚ ਗਿਆ, ਜਿੱਥੇ ਪੀਣ ਵਾਲਾ ਪਾਣੀ ਵੀ ਲੋਕ ਪੰਦਰਾਂ ਪੰਦਰਾਂ ਵੀਹ ਵੀਹ ਰੁਪਏ ਨਾਲ ਤੌੜਾ ਮੁੱਲ ਲੈ ਰਹੇ ਨੇ। ਸਿੰਗੋ, ਲਹਿਰੀ, ਨਗਲਾ, ਇਹਨਾਂ ਪਿੰਡਾਂ 'ਚ ਮੈਂ ਗਿਆ। ਟੇਲਾਂ ਦੇ ਪਾਣੀ ਸਾਡਾ ਪਹੁੰਚਦਾ ਨਹੀਂ। ਮਾਨ ਸਾਹਿਬ ਕਹਿੰਦੇ ਕਿ ਅਸੀਂ ਟੇਲਾਂ ਦੇ ਪਾਣੀ ਪਹੁੰਚਾਤਾ, ਸੂਏ ਉੱਚੇ ਕਰਤੇ, ਪੱਕੇ ਕਰਤੇ, ਢਾਲ ਜਿਹੜੀ ਉਹ ਜ਼ਿਆਦੇ ਕਰਤੀ, ਪਾਣੀ ਘਟ ਗਿਆ। ਦੇਖੋ, ਨਹਿਰਾਂ ਜਾਂ ਸੂਏ ਵੱਡੇ ਕਰਨੇ ਚਾਹੀਦੇ ਕਿ ਛੋਟੇ ਕਰਨੇ ਚਾਹੀਦੇ ਆ? ਮੋਘਿਆਂ 'ਚ ਪਾਣੀ ਪਾਣੀ ਪੈਣੋਂ ਹਟ ਗਿਆ, ਉਹ ਲੋਕ ਚੀਕਾਂ ਮਾਰਦੇ ਨੇ। ਸਾਡਾ ਪਾਣੀ ਕਿਹੜੇ ਆਧਾਰ ਦੇ ਉੱਤੇ? ਜੇ ਅਸੀਂ ਗੱਲ ਕਰੀਏ ਵੀ ਸਤਲੁਜ ਟੁੱਟਿਆ, ਘੱਗਰ ਟੁੱਟਿਆ ਦਰਿਆ, ਜਦੋਂ ਹੁਣ ਹੜ੍ਹ ਆਏ ਆ, ਡੁੱਬਿਆ ਪੰਜਾਬ ਆ, ਮਰਿਆ ਪੰਜਾਬ ਆ, ਸਾਡੀਆਂ ਫਸਲਾਂ ਡੁੱਬ ਗਈਆਂ, ਸਾਡੇ ਪਰਿਵਾ ਆਪਣੇ ਪਿੰਡ ਡੁੱਬ ਗਏ। ਜੇ ਇਹਨਾਂ ਪਾਣੀਆਂ ਦੇ ਨਾਲ ਅਸੀਂ ਮਰਨਾ ਹੈ, ਅਸੀਂ ਡੁੱਬਣਾ ਹੈ, ਤੇ ਇਹਨਾਂ ਪਾਣੀਆਂ ਤੇ ਹੱਕ ਵੀ ਸਾਡਾ ਹੈ। ਤੇ ਵਰਤਣ ਵੇਲੇ ਪਾਣੀ ਕਿੱਥੇ ਜਾਂਦਾ ਹੈ? ਸਾਡੀਆਂ ਉਹ ਜਾਂਦੀਆਂ ਤਿੰਨ ਨਹਿਰਾਂ ਨੱਕੋ ਨੱਕ ਭਰੀਆਂ, ਡੇਢ ਦਰਿਆ ਸਾਡਾ ਪਾ ਕੇ ਰਾਜਸਥਾਨ ਨੂੰ ਲੈ ਗਏ। ਕਿਉਂ ਬਈ? ਕਿਸੇ ਬੰਦੇ ਨੇ ਅੱਜ ਤੱਕ ਇਸ ਮੁੱਦੇ ਦੇ ਉੱਤੇ ਗੱਲ ਕੀਤੀ ਵੀ ਇਹਨਾਂ ਪਾਣੀਆਂ ਤੇ ਭਾਈ ਪੰਜਾਬ ਦਾ ਹੱਕ ਹੈ? ਅਸੀਂ ਨਹੀਂ ਕਹਿੰਦੇ, ਇਹ ਅੰਤਰਰਾਸ਼ਟਰੀ ਜਿਹੜੇ ਕਾਨੂੰਨ ਨੇ, ਜਿਹੜੇ ਸਿਧਾਂਤ ਨੇ, ਰਾਏ ਨੇ, ਉਹਦੇ ਮੁਤਾਬਕ ਜਿਹੜੇ ਦਰਿਆ ਜਿਹੜੀ ਧਰਤੀ ਤੇ ਵਗਦੇ ਆ, ਜਿਹੜੇ ਦਰਿਆ ਜਿਹੜੀ ਧਰਤੀ ਦੇ ਲੋਕਾਂ ਨੂੰ ਨੁਕਸਾਨ ਕਰਦੇ ਆ, ਉਹਨਾਂ ਦਰਿਆਵਾਂ ਦਾ ਪਾਣੀ ਵਰਤਣ ਦਾ ਹੱਕ ਵੀ ਉਸ ਧਰਤੀ ਦੇ ਲੋਕਾਂ ਨੂੰ ਆ। ਇਹ ਮੁੱਦੇ ਹੈਗੇ ਨੇ ਜਿਹੜੇ ਸਾਡੇ ਭੁਲਾ ਦਿੱਤੇ ਗਏ, ਹੋਰਾਂ ਮੁੱਦਿਆਂ ਦੇ ਵਿੱਚ ਲੋਕਾਂ ਨੂੰ ਉਲਝਾ ਦਿੱਤਾ ਗਿਆ।
ਤੇ ਤੁਸੀਂ ਸੈਕਿੰਡ ਕੈਂਡੀਡੇਟ ਹੈਗੇ ਹੋ ਜੀ ਹਲੇ ਤੱਕ ਕੰਸਟੀਚੁਐਂਸੀ ਤੋਂ। ਹਲੇ ਆਮ ਆਦਮੀ ਪਾਰਟੀ ਤੋਂ ਗੁਰਮੀਤ ਖੁੱਡੀਆਂ ਹੈਗੇ। ਕਿਵੇਂ ਤੁਸੀਂ ਹਲੇ ਅਸੈਸ ਕਰਦੇ ਹੋ?
ਦੇਖੋ ਜੀ, ਅਸੀਂ ਸਾਢੇ ਚਾਰ ਸੌ ਪਿੰਡ ਇਹ ਤੋਂ ਪਹਿਲਾਂ ਜਾ ਚੁੱਕੇ ਹਾਂ। ਸਾਰਾ ਤਲਵੰਡੀ ਹਲਕਾ, ਮੌੜ, ਭੁੱਚੋ ਮੰਡੀ, ਲੰਬੀ ਹਲਕਾ, ਬਠਿੰਡਾ ਦਿਹਾਤੀ, ਮਾਨਸਾ ਤਕਰੀਬਨ ਅੱਧਾ ਜਾ ਚੁੱਕੇ ਹਾਂ ਅਸੀਂ। ਲੋਕਾਂ ਕੋਲੇ ਇਹ ਨਹੀਂ, ਇੱਥੇ ਅਸੀਂ ਸੁਣ ਰਹੇ ਹਾਂ ਹੁਣ ਕਿ ਬੀਬਾ ਹਰਸਿਮਰਤ ਤਿੰਨ ਵਾਰੀ ਇੱਥੋਂ ਐਮਪੀ ਬਣੇ ਨੇ। ਬਹੁਤੇ ਪਿੰਡਾਂ ਦੇ ਵਿੱਚ ਪੰਦਰਾਂ ਸਾਲ ਦੇ ਵਿੱਚ ਤਿੰਨ ਵਾਰੀ ਜਿੱਤ ਕੇ ਵੀ ਨਹੀਂ ਗਏ। ਪਰ ਅਸੀਂ ਕੱਲੇ ਕੱਲੇ ਢਾਣੀਆਂ, ਕੋਠਿਆਂ 'ਚ, ਜਿੱਥੇ ਦੋ ਸੌ ਬੰਦਿਆਂ ਦੀ ਪੰਚਾਇਤ ਬਣੀ ਹੈ ਕਈ ਕੋਠਿਆਂ 'ਚ, ਉੱਥੋਂ ਤੱਕ ਵੀ ਅਸੀਂ ਪਹੁੰਚ ਕੀਤੀ ਹੈ ਤੇ ਆਹੀ ਮੁੱਦਿਆਂ ਨੂੰ ਲੈ ਕੇ ਲੋਕਾਂ ਦੇ ਵਿੱਚ ਵਿਚ ਰਹੇ ਹਾਂ ਕਿ ਪ੍ਰਵਾਸ ਬੜਾ ਵੱਡਾ ਮੁੱਦਾ, ਵੀ ਨਾ ਛੱਡ ਕੇ ਪੰਜਾਬ ਜਾਓ। ਇਸ ਲਈ ਇਹਨਾਂ ਮੁੱਦਿਆਂ ਦੇ ਉੱਤੇ ਅਸੀਂ ਜਿਹੜੀ ਇਹ ਗੱਲ ਕਰ ਰਹੇ ਹਾਂ। ਦੂਜਾ ਜਿਹੜਾ ਹੁਣ ਐਨਐਸਏ ਲਾ ਕੇ ਸਾਡੇ ਨੌਜਵਾਨ ਮੁੰਡੇ ਡਿਬਰੂਗੜ੍ਹ ਜੇਲ੍ਹਾਂ 'ਚ ਬੰਦ ਕਰਤੇ, ਤੇ ਉਦੋਂ ਮਾੜੀ ਗੱਲ ਸਾਡੇ ਲਈ ਕੀ ਹੋ ਸਕਦੀ ਵੀ ਇੱਕ ਮਾਂ, ਜੇ ਉਹਦਾ ਕਸੂਰ ਕੋਈ ਨਹੀਂ, ਅੱਜ ਉਹਨੂੰ ਅੱਠ ਦਿਨ ਹੋ ਗਏ ਜੇਲ੍ਹ 'ਚ ਬੰਦ ਹੈ। ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਅੱਜ ਅੱਠ ਦਿਨਾਂ ਤੋਂ ਜੇਲ੍ਹ 'ਚ ਬੰਦ ਹੈ, ਉਹਦਾ ਕੀ ਕਸੂਰ ਆ ਬਈ? ਮੈਂ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹੁੰਦਾ ਵੀ ਕੀ ਤੁਸੀਂ ਇਹਨਾਂ ਬੰਦਿਆਂ ਨੂੰ ਘੇਰ ਕੇ ਸਵਾਲ ਪੁੱਛੋਗੇ, ਇਹਨਾਂ ਸਿਆਸਤਦਾਨਾਂ ਨੂੰ, ਵੀ ਤੁਸੀਂ ਚਲੋ ਜੋ ਅਜਨਾਲੇ ਦੇ ਵਿੱਚ ਵਾਪਰਿਆ, ਜੋ ਉਹਦਾ ਬਣਦਾ ਸੀਗਾ ਉਸ ਮੁਤਾਬਕ ਉਹਦੀ ਕਾਰਵਾਈ ਹੋ ਜਾਂਦੀ, ਪਰ ਐਨਐਸਏ ਹੁਣ ਹੋਰ ਵਧਾ ਦਿੱਤੀ ਗਈ ਆ। ਤੇ ਜੇ ਕੋਈ ਬੰਦਾ ਆਵਾਜ਼ ਵੀ ਚੱਕਦਾ ਹੈ, ਦੇਖੋ ਕਹਿੰਦੇ ਵੀ ਐਨਐਸਏ ਵੀ ਲਾਵਾਂਗੇ, ਯੂਏਪੀਏ ਵੀ ਲਾਵਾਂਗੇ। ਲਗਾਤਾਰ ਤੀਹ ਤੀਹ ਪੈਂਤੀ ਪੈਂਤੀ ਸਾਲ ਤੋਂ ਜੇਲ੍ਹਾਂ 'ਚ ਨਜ਼ਰਬੰਦ ਨੇ, ਸਜ਼ਾਵਾਂ ਵੀ ਪੂਰੀਆਂ ਕਰ ਲਈਆਂ, ਸੋਨੂੰ ਉਹਨਾਂ ਦੇ ਹੱਕ 'ਚ ਅਸੀਂ ਬੋਲਣ ਵੀ ਨਹੀਂ ਦੇਣਾ, ਸਾਹ ਵੀ ਨਹੀਂ ਉੱਚਾ ਲੈਣ ਦੇਣਾ। ਇੱਥੋਂ ਹੀ ਚੱਲੇ, ਸਤਾਰਾਂ ਤਰੀਕ ਨੂੰ ਇਕੱਠ ਸੀ ਅੰਮ੍ਰਿਤਸਰ, ਇੱਥੇ ਐਸੇ ਬਠਿੰਡੇ ਦੇ ਵਿੱਚ ਸਾਨੂੰ ਘੇਰ ਕੇ ਫੜ ਕੇ ਗ੍ਰਿਫਤਾਰ ਕਰ ਲਿਆ ਗਿਆ। ਜਾਣੀ ਇਹ ਫਿਰ ਆਪਾਂ ਰੌਲਾ ਪਾਉਂਦੇ ਵੀ ਲੋਕਤੰਤਰ ਹੈ, ਡੈਮੋਕ੍ਰੇਸੀ ਆ, ਹਰ ਬੰਦੇ ਨੂੰ ਆਪਣਾ ਹੱਕ ਹੈ ਕਿ ਆਪਣੀ ਆਵਾਜ਼ ਰੱਖਣ ਦਾ, ਆਵਾਜ਼ ਬੁਲੰਦ ਕਰਨ ਦਾ, ਆਪਣੇ ਵਿਚਾਰ ਰੱਖਣ ਦਾ। ਪਰ ਇਹ ਵਿਚਾਰ ਤਾਂ ਬਹੁਤ ਦੂਰ ਦੀ ਗੱਲ ਹੈ, ਬੋਲਣ ਵੀ ਨਹੀਂ ਦਿੱਤਾ ਜਾ ਰਿਹਾ। ਇਹ ਇਹ ਜਿਹੜੇ ਸਵਾਲ ਨੇ, ਪਰ ਹਮੇਸ਼ਾ ਮੈਂ ਇੱਕ ਗੱਲ ਦੇਖਦਾ ਕਿ ਸਾਡੇ ਵੋਟਾਂ ਜਦੋਂ ਆਉਂਦੀਆਂ ਨੇ ਪੰਜਾਬ ਦੇ ਅੰਦਰ, ਸਾਡੇ ਲੋਕ ਇਹਨਾਂ ਮੁੱਦਿਆਂ ਨੂੰ ਭੁੱਲ ਜਾਂਦੇ ਆ, ਨਿੱਜੀ ਮਸਲੇ ਉਦੋਂ ਭਾਰੂ ਹੋ ਜਾਂਦੇ ਆ। ਕੋਈ ਗਲੀ ਬਣਾ ਦਿਓ ਜੀ, ਨਾਲੀ ਬਣਾ ਦਿਓ ਜੀ, ਕੋਈ ਕੋਈ ਆਪਣਾ ਕਨੈਕਸ਼ਨ ਲੈ ਦਿਓ ਜੀ। ਹੁਣ ਮੈਂ ਇੱਕ ਗੱਲ, ਇੱਕ ਪਿੰਡ 'ਚ ਗਿਆ, ਇੱਕ ਬਾਬਾ ਮੈਨੂੰ ਕਹਿੰਦਾ, ਸ਼ੇਰਾ, ਬਾਦਲ ਨੇ ਮੋਟਰ ਲਵਾਈ ਹੈ। ਮੈਂ, ਬਾਪੂ, ਜਿਹੜੀ ਤੇਰੀ ਮੋਟਰ ਲਵਾਈ ਹੈ, ਤੈਨੂੰ ਇਹ ਪਤਾ ਤੈਨੂੰ ਨਹਿਰੀ ਪਾਣੀ ਤੋਂ ਤੈਨੂੰ ਪਾਸੇ ਕਰਤਾ। ਪੰਜਾਬ ਦੇ ਲੋਕਾਂ ਨੇ ਪੰਦਰਾਂ ਹਜ਼ਾਰ ਖਾਲ ਵਾਹ ਕੇ ਵਿੱਚ ਰਲਾ ਲਿਆ। ਪੰਜਾਬ ਕੋਲੇ ਧਰਤੀ ਹੇਠਾਂ ਅਠਾਰਾਂ ਤੋਂ ਵੀਹ ਸਾਲ ਦਾ ਪਾਣੀ ਬਚਿਆ। ਕਦੇ ਅਸੀਂ ਇਹ ਮੁੱਦਾ ਚੱਕਿਆ? ਤੁਸੀਂ ਇੰਨਾ ਮੀਡੀਆ ਬੈਠੇ ਹੋ, ਪ੍ਰੈਸ ਬੈਠੇ ਹੋ, ਘੱਟੋ ਘੱਟ ਤੁਹਾਡਾ ਵੀ ਫਰਜ਼ ਬਣਦਾ, ਤੁਸੀਂ ਇਸ ਪੰਜਾਬ ਦੇ ਰਹਿਣ ਵਾਲੇ ਹੋ, ਇਹ ਧਰਤੀ ਤੁਹਾਡੀ ਵੀ ਮਾਂ ਹੈ, ਪਾਣੀ ਤੁਹਾਡਾ ਵੀ ਪਿਓ ਹੈ, ਤੁਹਾਡੀਆਂ ਵੀ ਆਉਣ ਵਾਲੀਆਂ ਨਸਲਾਂ ਨੇ ਇੱਥੇ ਰਹਿਣਾ। ਸਾਡੇ ਕੋਲ ਅਠਾਰਾਂ ਵੀਹ ਸਾਲ ਦਾ ਹਰ ਸਾਲ ਅਸੀਂ ਟੋਟਾ ਪਾਉਂਦੇ ਆ ਮੋਟਰਾਂ ਦੇ ਵਿੱਚ, ਬੋਰਾਂ ਦੇ ਵਿੱਚ, ਪੰਜ ਤੋਂ ਸੱਤ ਫੁੱਟ ਪਾਣੀ ਦਾ ਪੱਧਰ ਥੱਲੇ ਜਾ ਰਿਹਾ। ਰੋਪੜ ਪੰਜਾਬ ਦਾ ਪਹਿਲਾ ਜ਼ਿਲ੍ਹਾ ਬਣ ਗਿਆ ਜਿਹਦੇ ਇੱਕ ਪਿੰਡ ਦੇ ਵਿੱਚੋਂ ਬਿਲਕੁਲ ਪਾਣੀ ਖਤਮ ਹੋ ਗਿਆ, ਥੱਲੋਂ ਮੁੱਕ ਗਿਆ। ਪੰਜਾਬ ਦੇ ਸੈਂਕੜੇ ਬਲਾਕ ਡੇਂਜਰ ਜ਼ੋਨ ਜਾ ਚੁੱਕੇ ਆ। ਕਿੱਡੀ ਵੱਡੀ ਖਤਰੇ ਦੀ ਘੰਟੀ ਹੈ।
ਪਰ ਨਹੀਂ, ਇਹ ਮੁੱਦੇ ਹੈ ਹੀ ਨਹੀਂ ਲੋਕਾਂ ਕੋਲੇ। ਸਾਡੇ ਤਾਂ ਲੋਕਾਂ ਨੂੰ ਵੀ ਮੈਂ ਇਹ ਗੱਲ ਕਹਿਣਾ ਹੁੰਦਾ ਵੀ ਜਿਹੜੀ ਚੀਜ਼ ਮੁਫਤ ਮਿਲੂਗੀ, ਮੁਫਤ ਮਿਲਣ ਵਾਲੀ ਚੀਜ਼ ਦਾ ਨੁਕਸਾਨ ਕਈ ਗੁਣਾ ਜ਼ਿਆਦਾ ਭਰਨਾ ਪੈਂਦਾ। ਜੇ ਤੁਹਾਨੂੰ ਬਿਜਲੀ ਮੁਫਤ ਮਿਲੀ ਹੈ ਤਾਂ ਪਾਣੀ ਮੁਕਾ ਕੇ ਉਹਦਾ ਹਰਜਾਨਾ, ਉਹਦੀ ਕੀਮਤ ਤਾਰੋਗੇ। ਆਉਣ ਵਾਲੀਆਂ ਨਸਲਾਂ ਤੁਹਾਡੀਆਂ ਇੱਥੇ ਪਿਆਸੀਆਂ ਤਿਹਾਈਆਂ ਮਰਨੀਆਂ ਨੇ।
ਲੱਖਾ ਜੀ, ਅੱਜ ਤੁਹਾਨੂੰ ਕੈਂਡੀਡੇਟ ਅਨਾਉਂਸ ਕੀਤਾ ਗਿਆ, ਕੀ ਤੁਸੀਂ ਪਾਰਟੀ ਸ਼ਾਮਲ ਹੋਏ ਹੋ ਜਾਂ ਕਿਵੇਂ?
ਨਹੀਂ, ਸਮਰਥਨ ਹੈ ਜੀ।
ਪਾਰਟੀ ਸ਼ਾਮਲ
ਨਾ, ਮਾਨ ਸਾਹਿਬ ਨੇ ਸਮਰਥਨ ਕੀਤਾ। ਹਾਂ, ਅਸੀਂ ਜਿੰਨੀਆਂ ਵੀ ਹਮਖਿਆਲੀ ਧਿਰਾਂ ਪਾਰਟੀਆਂ ਨੇ, ਹੋਰ ਵੀ ਸਾਡਾ ਚੱਲ ਰਿਹਾ ਯਤਨ ਕਿ ਜਿਹੜੇ ਉਹ ਸਾਡੀ ਇੱਕ ਸੋਚ ਦੇ, ਵਿਚਾਰਧਾਰਾ ਦੇ ਬੰਦੇ ਹੈਗੇ ਆ, ਉਹਨਾਂ ਨਾਲ ਜਿਹੜਾ ਅਸੀਂ ਇਕੱਠੇ ਹੋ ਕੇ ਚੱਲਾਂਗੇ।
ਇਹ ਚੋਣ ਹੈ, ਤੁਸੀਂ ਇਹ ਅ, ਸ਼੍ਰੋਮਣੀ ਅਕਾਲੀ ਦਲ (Amritsar) ਦੇ ਝੰਡੇ ਥੱਲੇ ਲੜੋਗੇ ਜਾਂ ਕਿਵੇਂ?
ਅਸੀਂ ਪਹਿਲਾਂ ਹੀ ਤੁਹਾਨੂੰ ਦੱਸ ਚੁੱਕੇ ਹਾਂ ਵੀ ਇਕੱਠੇ ਆ, ਪਹਿਲਾਂ ਤੋਂ ਹੀ ਇਕੱਠੇ ਸੀ। ਜਿੰਨੇ ਵੀ ਮਾਨ ਸਾਹਿਬ ਦੀ ਉੱਨੀ ਵਾਲੀ ਚੋਣ ਦੇ ਵਿੱਚ ਵੀ, ਜਿਮਨੀ ਚੋਣ ਦੇ ਵਿੱਚ ਵੀ ਅਸੀਂ ਹਮੇਸ਼ਾ ਡਟ ਕੇ ਸਾਥ ਦਿੱਤਾ। ਇਹਨਾਂ ਨੇ ਵੀ ਜਦੋਂ ਬਾਈ ਦੇ ਵਿੱਚ ਇਲੈਕਸ਼ਨ ਲੜੀ ਆ ਮੌੜ ਤੋਂ, ਇਹਨਾਂ ਨੇ ਸਾਨੂੰ ਉਸ ਵੇਲੇ ਸਮਰਥਨ ਦਿੱਤਾ ਸੀ।
ਸਮਰਥਨ ਕਹਿਣ ਤੋਂ
ਉਹੀ ਕਹਿ ਰਹੇ ਉਹੀ ਕਹਿ ਰਹੇ ਹਾਂ ਅਸੀਂ ਵੀ ਤੁਹਾਡਾ ਆਪਦਾ ਪਾਰਟੀ ਦਾ ਨਾਮ ਕੀ ਰਹੂਗਾ?
ਸਾਡਾ ਆਜ਼ਾਦ ਤੌਰ ਤੇ ਅਸੀਂ ਲੜ ਰਹੇ ਹਾਂ ਜੀ ਚੋਣ।
ਪਰ ਜਦੋਂ ਤੁਸੀਂ ਕਹਿ ਰਹੇ ਹੋ ਕਿ ਦੋ ਹਜ਼ਾਰ ਉੱਨੀ ਤੋਂ ਜਾਂ ਉਸ ਤੋਂ ਪਹਿਲਾਂ ਤੋਂ ਤੁਸੀਂ ਹਮ ਖਿਆਲੀ ਹੋ, ਤਾਂ ਤੁਸੀਂ ਪਾਰਟੀ ਸ਼ਾਮਲ ਨਹੀਂ ਹੋਏ, ਉਹਦੀ ਵਜ੍ਹਾ?
ਉਹ ਕੋਈ ਨਿੱਜੀ ਵਿਚਾਰ ਨੇ ਜੀ ਮੇਰੇ।
ਨਿੱਜੀ ਵਿਚਾਰ ਮਿਲਦੇ ਨਹੀਂ ਮਤਲਬ?
ਨਹੀਂ ਨਹੀਂ, ਵਿਚਾਰ ਮਿਲਦੇ ਆ। ਕੋਈ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਕਿਸੇ ਪਾਰਟੀ ਦੇ ਨਾਲ ਹੀ ਰਲ ਕੇ ਚੱਲਣਾ ਹੁੰਦਾ। ਬਹੁਤ ਪਾਰਟੀਆਂ ਗੱਠਜੋੜ 'ਚ ਵੀ ਆਉਂਦੀਆਂ ਨੇ, ਬਹੁਤ ਹੋਰ ਤਰ੍ਹਾਂ ਵੀ ਨੇ। ਜਿਵੇਂ ਕਿਸਾਨਾਂ ਨੇ ਵੀ ਉਸ ਵੇਲੇ ਸਾਡਾ ਸਹਿਯੋਗ ਕੀਤਾ ਸੀ। ਹੁਣ ਕਿਸਾਨ ਤਾਂ ਫਿਰ ਚੋਣ ਲੜਦੇ ਹੀ ਨਹੀਂ ਹੈਗੇ, ਵਿਚਾਰਧਾਰਾ ਸਾਡੀ ਕਿਸਾਨਾਂ ਨਾਲ ਵੀ ਰਲਦੀ ਹੈ।
ਹੁਣ ਤੁਸੀਂ ਫਿਰ ਆਜ਼ਾਦ ਦੇ ਤੌਰ ਤੇ ਲੜ ਰਹੇ ਹੋ?
ਆਜ਼ਾਦ ਲੜ ਰਹੇ ਹਾਂ ਜੀ।
ਮਾਨ ਸਾਹਿਬ ਦਾ ਸਮਰਥਨ ਹੈ?
ਇਹਨਾਂ ਦਾ ਸਮਰਥਨ, ਅਸੀਂ ਸੰਗਰੂਰ ਚ ਇਹਨਾਂ ਨਾਲ।